ਚੋਣਾਂ ਦੇ ਸਾਰੇ ਪ੍ਰਬੰਧ ਮੁਕੰਮਲ, ਪੋਲਿੰਗ ਪਾਰਟੀਆਂ ਰਵਾਨਾ ਕੀਤੀਆਂ। ਹਲਕਾ ਭੁਲੱਥ 'ਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੋਲਿੰਗ ਲਈ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ। ਇਸ ਸਬੰਧੀ ਐਸਡੀਐਮ ਕਮ ਰਿਟਰਨਿੰਗ ਅਫਸਰ ਨਵਨੀਤ ਕੌਰ ਬੱਲ ਨੇ ਦੱਸਿਆ ਕਿ ਹਲਕੇ ਵਿੱਚ ਬਣਾਏ ਇੱਕ ਸੌ ਪਚੱਤਰ ਪੋਲਿੰਗ ਬੂਥਾਂ ਤੇ ਤੇਰਾਂ ਅੜਤਾਲੀ ਜ਼ੀਰੋ ਸੱਤ ਵੋਟਰ ਸਵੇਰੇ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ ਆਪਣੇ ਅਧਿਕਾਰ ਦੀ ਵਰਤੋਂ ਕਰਨਗੇ। ਇਸ ਸਬੰਧ ਵਿੱਚ ਨਡਾਲਾ ਕਾਲਜ 'ਚ ਬਣੇ ਸਟਰਾਂਗ ਰੂਮ ਤੋਂ ਪੋਲਿੰਗ ਪਾਰਟੀਆਂ ਨੂੰ ਸਮਾਨ ਦੇ ਕੇ ਰਵਾਨਾ ਕਰ ਦਿੱਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਇਸ ਮਕਸਦ ਲਈ ਕੁਝ ਸੰਵੇਦਨਸ਼ੀਲ ਬੂਥਾਂ ਤੋਂ ਇਲਾਵਾ ਆਦਰਸ਼ ਪੋਲਿੰਗ ਬੂਥ ਵੀ ਬਣਾਏ ਗਏ ਹਨ। ਇਸ ਤੋਂ ਇਲਾਵਾ ਪੋਲਿੰਗ ਬੂਥਾਂ ਤੇ ਮੈਡੀਕਲ ਸਹੂਲਤ ਵੀ ਮਿਲੇਗੀ। ਦਿਵਿਆਂਗ, ਐਨ ਆਰ I ਤੇ ਪਹਿਲੀ ਵਾਰ ਵੋਟ ਪਾਉਣ ਵਾਲੇ ਵੋਟਰਾਂ ਨੂੰ ਪ੍ਰਸ਼ੰਸਾ ਪੱਤਰ ਵੀ ਦਿੱਤੇ ਜਾਣਗੇ। ਇਸ ਸਬੰਧੀ ਐਸ ਪੀ ਕਪੂਰਥਲਾ ਸਰਬਜੀਤ ਰਾਏ ਨੇ ਦੱਸਿਆ ਕਿ ਸਾਰੇ ਪੋਲਿੰਗ ਬੂਥਾਂ ਤੇ ਸੁਰੱਖਿਆ ਪ੍ਰਬੰਧ ਸਖਤ ਕੀਤੇ ਗਏ ਹਨ। ਸਾਰੇ ਬੂਥਾਂ ਤੇ ਲੋੜੀਂਦਾ ਸੁਰੱਖਿਆ ਅਮਲਾ ਤਾਇਨਾਤ ਕਰ ਦਿੱਤਾ ਗਿਆ ਹੈ। ਚੌਵੀ ਸੰਵੇਦਨਸ਼ੀਲ ਬੂਥਾਂ ਤੇ ਅਰਧ ਸੁਰੱਖਿਆ ਬਲ ਦੇ ਜਵਾਨ ਤਾਇਨਾਤ ਕੀਤੇ ਹਨ। ਇਸ ਮਕਸਦ ਲਈ ਦੋ ਐਸ ਪੀ, ਚਾਰ ਡੀ ਐਸ ਪੀ ਤੇ ਗਿਆਰਾਂ ਗਸ਼ਤੀ ਪਾਰਟੀਆਂ ਦਿਨ ਭਰ ਪੋਲਿੰਗ ਬੂਥਾਂ ਤੇ ਗਸ਼ਤ ਕਰਨਗੀਆਂ। ਚਾਰੇ ਥਾਣਾ ਮੁਖੀ ਆਪਣੇ ਥਾਣਾ ਖੇਤਰ 'ਚ ਵੱਖਰੇ ਤੌਰ ਤੇ ਗਸ਼ਤ ਕਰਨਗੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਬਿਨਾਂ ਕਿਸੇ ਡਰ ਭੈਅ ਦੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ। ਇਸ ਤੋਂ ਇਲਾਵਾ ਲਾਗੂ ਧਾਰਾ ਇੱਕ ਸੌ ਚੁਤਾਲੀ ਤਹਿਤ ਸ਼ਰਾਬ ਦੇ ਠੇਕੇ, ਅਹਾਤੇ ਆਦਿ ਬੰਦ ਰਹਿਣਗੇ। ਨਡਾਲਾ ਤੋਂ ਪੱਤਰਕਾਰ ਗੋਬਿੰਦ ਸੁਖੀਜਾ ਜੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕਿੱਥੇ ਡਿਊਟੀ ਲੱਗੀ ਤੁਹਾਡੀ?
ਇਹ ਸਾਡੀ ਕੋਆਪਰੇਟਿਵ ਸੁਸਾਇਟੀ ਨਡਾਲਾ ਚ ਲੱਗੀ ਹੈ ਜੀ।
ਕਿੰਨੇ ਨੰਬਰ ਬੂਥ?
ਇਹ ਇਕਿਆਸੀ ਨੰਬਰ ਜੀ।
ਠੀਕ ਹੈ। ਕਿੰਨਾ ਅਮਲਾ ਜਿਹੜਾ ਤੁਹਾਨੂੰ ਦਿੱਤਾ ਗਿਆ?
ਇਹ ਸਾਡੇ ਨਾਲ ਚਾਰ ਜਣੇ ਆ ਜੀ, ਦੋ ਲੇਡੀਜ਼ ਆ, ਦੋ ਜੈਂਟਸ ਆ ਜੀ। ਮੈਂ ਪੀਆਰਓ ਹਾਂ ਪਾਰਟੀ ਦਾ।
ਠੀਕ ਹੈ ਸਰ, ਕੀ ਤਿਆਰੀਆਂ ਨੇ ਕੱਲ੍ਹ ਨੂੰ ਲੈ ਕੇ ਜਿਹੜੀਆਂ ਪੁਲਿਸ ਵੱਲੋਂ?
ਲੋਕ ਸਭਾ ਇਲੈਕਸ਼ਨ ਦੇ ਲਈ ਸਾਡੀਆਂ ਜਿਹੜੀਆਂ ਭੁਲੱਥ ਸਬ ਡਿਵੀਜ਼ਨ ਦੀਆਂ ਤਿਆਰੀਆਂ ਸਾਰੀਆਂ ਪੂਰੀਆਂ ਮੁਕੰਮਲ ਆ। ਉਹਦੇ ਵਿੱਚ ਇੱਕ ਸੌ ਚੌਵੀ ਜਿਹੜੇ ਹੈਗੀਆਂ ਲੋਕੇਸ਼ਨ ਨਾਲ ਸਾਡੇ ਇੱਕ ਸੌ ਪਝੱਤਰ ਬੂਥ ਹੈ ਇੱਥੇ ਔਰ ਚਾਰ ਸੌ ਬਤਾਲੀ ਦੇ ਕਰੀਬ ਅਸੀਂ ਜਿਹੜੀ ਫੋਰਸ ਇੱਥੇ ਡਿਪਲੋਏ ਕੀਤੀ ਹੈ ਔਰ ਸਾਡੀਆਂ ਗਿਆਰਾਂ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਅਰਾਊਂਡ ਦੀ ਕਲੌਕ ਚੱਲ ਰਹੀਆਂ ਕੱਲ੍ਹ ਤੋਂ ਹੀ ਔਰ ਅ, ਸਾਰਿਆਂ ਨੂੰ ਸਾਡੀਆਂ ਡਿਊਟੀਆਂ ਵਗੈਰਾ ਹੈਗੀਆਂ, ਨੋਟ ਆ, ਉਹ ਸਾਰਾ ਹੀ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਟਾਈ ਅਪ ਹੈ ਸਾਡਾ ਪ੍ਰੋਪਰ ਔਰ ਇਹਨਾਂ ਨੂੰ ਹੁਣ ਈ ਵੀ ਐਮ ਮਸ਼ੀਨ ਜਿਹੜੀਆਂ ਹੈਗੀਆਂ ਉਹ ਦੇ ਕੇ ਆਪਣੀ ਆਪਣੀ ਲੋਕੇਸ਼ਨ ਲਈ ਅਸੀਂ ਭੇਜ ਰਹੇ ਹਾਂ। ਪੈਟਰੋਲਿੰਗ ਜਿਹੜੀ ਆ ਚੌਵੀ ਆਵਰ ਸਾਡੀ ਚਾਲੂ ਹੈ। ਕੱਲ੍ਹ ਪੰਜ ਵਜੇ ਤੋਂ ਬਾਅਦ ਜਿਹੜਾ ਪੂਰਨ ਤੌਰ 'ਤੇ ਜਿਹੜੀਆਂ ਆਪਣੇ ਸ਼ਰਾਬ ਦੀਆਂ ਜਾਂ ਮੀਟ ਦੀਆਂ ਸ਼ਾਪਸ ਹੈਗੀਆਂ, ਉਹ ਪੂਰਨ ਤੌਰ 'ਤੇ ਬੰਦ ਹੈ। ਇੱਕ ਸੌ ਚੁਤਾਲੀ ਜਿਹੜੀ ਆ ਉਹ ਲਾਗੂ ਹੋਈ ਹੈ।
ਠੀਕ ਹੈ ਜੀ।
ਬਾਕੀ ਸਾਡੇ ਐਸ ਐਚ ਓਜ਼ ਔਰ ਡੀ ਐਸ ਪੀਜ਼ ਨੇ ਦੋ, ਉਹ ਸਾਰੇ ਰਾਊਂਡ ਦੀ ਕਲੋਕ ਜਿਹੜੇ ਹੈਗੇ ਆ ਉਹ ਪੈਟਰੋਲਿੰਗ 'ਤੇ ਆ। ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਵੇਗੀ ਔਰ ਜਿਹੜੀਆਂ ਇਲੈਕਸ਼ਨਸ ਹੈਗੀ ਆ ਉਹ ਪੂਰਨ ਤੌਰ 'ਤੇ ਸ਼ਾਂਤੀਪੂਰਵਕ ਜਿਹੜੀਆਂ ਉਹ ਕਰਾਈਆਂ ਜਾਣਗੀਆਂ।
ਕਿੰਨੇ ਬੂਥਾਂ ਕਿੰਨੇ ਬੂਥਾਂ 'ਤੇ ਜਿਹੜੀ ਆਰਮੀ ਤੈਨਾਤ ਕੀਤੀ ਗਈ?
Thank you. ਇਹਦੇ ਵਿੱਚ ਜਿਹੜੀਆਂ ਸੈਂਸਿਟਿਵ ਲੋਕੇਸ਼ਨਸ ਹੈਗੀਆਂ ਸਾਡੀਆਂ, ਉਹਨਾਂ 'ਤੇ ਅਸੀਂ ਆਰਮੀ ਜਿਹੜੀ ਪੈਰਾਮਿਲਟਰੀ ਫੋਰਸ ਹੈਗੀ ਆ ਉਹ ਲਾਈ ਹੈ। Thank you.
ਸੰਵੇਦਨਸ਼ੀਲ ਬੂਥ ਵੀ ਕੋਈ ਹੈ?
ਸੰਵੇਦਨਸ਼ੀਲ ਚੌਵੀ ਤੁਹਾਨੂੰ ਦੱਸਿਆ ਹੈਗਾ।
ਠੀਕ ਹੈ ਸਰ, ਠੀਕ ਠੀਕ ਹੈ ਸਰ।
ਹਾਂਜੀ, Thank you.
Madam, ਕੱਲ੍ਹ ਨੂੰ ਵੋਟਾਂ ਦਾ ਜਿਹੜਾ ਦਿਨ ਹੈ, ਕੀ ਤਿਆਰੀਆਂ ਨੇ ਪ੍ਰਸ਼ਾਸਨ ਦੀਆਂ?
ਕੱਲ੍ਹ ਇੱਕ ਜੂਨ ਨੂੰ ਜੀ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਹੈਗੀਆਂ, ਉਹ ਸੱਤਵੇਂ ਫੇਜ਼ ਦੇ ਵਿੱਚ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਹਲਕਾ ਭੁਲੱਥ ਦੇ ਵਿੱਚ ਉਸ ਸੰਬੰਧੀ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ। ਅੱਜ ਅਸੀਂ ਇੱਕ ਸੌ ਪਝੱਤਰ ਬੂਥਾਂ ਲਈ ਆਪਣੀਆਂ ਪਾਰਟੀਆਂ ਨੂੰ ਰਵਾਨਾ ਕੀਤਾ ਹੈ। ਕੱਲ੍ਹ ਇੱਕ ਲੱਖ ਚੌਂਤੀ ਹਜ਼ਾਰ ਅੱਠ ਸੌ ਸੱਤ ਵੋਟਰ ਜਿਹੜੇ ਨੇ ਉਹ ਆਪਣੇ ਵੋਟ ਦੇ ਅਧਿਕਾਰ ਦਾ ਜਿਹੜਾ ਹੈ ਉਹ ਇਸਤੇਮਾਲ ਕਰ ਸਕਣਗੇ। ਸੋ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਰੇ ਵੋਟਰ ਕੱਲ੍ਹ ਨੂੰ ਹੁੰਮ ਹੁਮਾ ਕੇ ਆਪਣੇ ਬੂਥਾਂ ਤੇ ਪਹੁੰਚਣ। ਪ੍ਰਸ਼ਾਸਨ ਵੱਲੋਂ ਜਿਹੜਾ ਹੈ ਉਹ ਪੂਰੀ ਤਿਆਰੀ ਜਿਹੜੀ ਹੈ ਉਹ ਕੀਤੀ ਗਈ ਹੈ।
ਕੋਈ ਸਪੈਸ਼ਲ ਬੂਥ ਵੀ ਸਥਾਪਿਤ ਕੀਤੇ ਗਏ ਜੀ?
ਦੋ ਬੂਥ ਜਿਹੜੇ ਹੈਗੇ ਆ ਜੀ, ਇੱਕ ਪਿੰਕ ਬੂਥ ਤੇ ਇੱਕ ਪੀ ਡਬਲਿਊ ਡੀ ਬੂਥ ਜਿਹੜਾ ਉਹ ਕੀਤੇ ਗਏ ਨੇ।
ਤੇ ਇਹਦਾ ਕੀ ਮਹੱਤਵ ਹੋਏਗਾ?
ਪਿੰਕ ਬੂਥ ਤੋਂ ਭਾਵ ਹੈ ਜੀ ਕਿ ਸਾਡੀ ਸਾਰੀ ਜਿਹੜੀ ਉਹਦੇ 'ਚ ਪੋਲਿੰਗ ਪਾਰਟੀ ਹੈਗੀ ਉਹ ਫੀਮੇਲਸ ਦੀ ਹੋਏਗੀ, ਸਾਰੇ ਹੀ ਮੁਲਾਜ਼ਮ ਜਿਹੜੇ ਨੇ ਉੱਥੇ ਫੀਮੇਲ ਹੋਣਗੇ। ਪੀ ਡਬਲਿਊ ਡੀ ਬੂਥ ਜਿਹੜਾ ਹੈ ਉੱਥੇ ਸਾਡੀ ਜਿਹੜੀ ਪਾਰਟੀ ਹੈਗੀ ਉਹ ਪਰਸਨਸ ਵਿਦ ਡਿਸੇਬਿਲਿਟੀਜ਼ ਦੀ ਹੈਗੀ ਹੈ।
ਠੀਕ ਹੈ।